ਘਰੋਟਾ ਤੋਂ ਦੀਨਾਨਗਰ ਤੱਕ ਸੜਕ ਦੀ ਬਹੁਤ ਹੀ ਖਸਤਾ ਹਾਲਤ ਨੂੰ ਲੈ ਕੇ ਇਲਾਕਾ ਨਿਵਾਸੀਆਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਇਸ ਸੰਬੰਧੀ ਅੱਜ ਵੱਖ-ਵੱਖ ਪਿੰਡਾਂ ਨਾਲ ਸੰਬੰਧਿਤ ਲੋਕਾਂ ਵੱਲੋਂ ਵਿਸ਼ੇਸ਼ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਜ਼ਿਲ੍ਹਾ ਪ੍ਰਧਾਨ ਕੇਵਲ ਸਿੰਘ ਕੰਗ ਅਤੇ ਜ਼ਿਲ੍ਹਾ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਗੁਰਨਾਮ ਸਿੰਘ ਛੀਨਾ ਵਿਸ਼ੇਸ਼ ਰੂਪ ਵਿੱਚ ਸ਼ਾਮਿਲ ਹੋਏ। ਬੈਠਕ ਦੌਰਾਨ ਸਰਬਸੰਮਤੀ ਨਾਲ ਫੈਸਲਾ ਕੀਤਾ ਗਿਆ ਕਿ ਜੇਕਰ ਪ੍ਰਸ਼ਾਸਨ ਵੱਲੋਂ ਇੱਕ ਹਫ਼ਤੇ ਦੇ ਅੰਦਰ-ਅੰਦਰ ਉਕਤ ਸੜਕ ਦੀ ਮੁਰੰਮਤ ਦਾ ਕੰਮ ਸ਼ੁਰੂ ਨਾ ਕੀਤਾ ਗਿਆ, ਤਾਂ ਇਸ ਸਮੱਸਿਆ ਨਾਲ ਜੂਝ ਰਹੇ ਕਰੀਬ 40-50 ਪਿੰਡਾਂ ਦੇ ਲੋਕਾਂ ਦਾ ਵੱਡਾ ਇਕੱਠ ਕਰਕੇ ਹਾਈਵੇ ਜਾਮ ਕੀਤਾ ਜਾਵੇਗਾ। ਜ਼ਿਕਰਯੋਗ ਹੈ ਕਿ ਭਾਰਤੀ ਕਿਸਾਨ ਯੂਨੀਅਨ ਦੇ ਵਫਦ ਵੱਲੋਂ ਆਦਿੱਤਿਆ ਉੱਪਲ ਡਿਪਟੀ ਕਮਿਸ਼ਨਰ ਪਠਾਨਕੋਟ ਨੂੰ ਘਰੋਟਾ ਤੋਂ ਦੀਨਾਨਗਰ ਤੱਕ ਸੜਕ ਦਾ ਪੁਨਰ ਨਿਰਮਾਣ ਕਰਨ ਸੰਬੰਧੀ ਕਰੀਬ 15 ਦਿਨ ਪਹਿਲਾਂ ਮੰਗ ਪੱਤਰ ਸੌਂਪਿਆ ਗਿਆ ਸੀ। ਉਕਤ ਵਫਦ ਵੱਲੋਂ ਮੰਗ ਕੀਤੀ ਗਈ ਸੀ ਕਿ ਘਰੋਟਾ ਤੋਂ ਦੀਨਾਨਗਰ ਤੱਕ ਦੀ ਸੜਕ ਦੀ ਹਾਲਤ ਬਹੁਤ ਤਰਸਯੋਗ ਹੈ, ਜਿਸ ਕਾਰਨ ਆਏ ਦਿਨ ਇਸ ਸੜਕ ਤੇ ਕੋਈ ਨਾ ਕੋਈ ਦੁਰਘਟਨਾ ਵਾਪਰਦੀ ਰਹਿੰਦੀ ਹੈ। ਉਨ੍ਹਾਂ ਦੱਸਿਆ ਕਿ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਤੋਂ ਕਈ ਵਾਰ ਇਸ ਸੜਕ ਨੂੰ ਬਣਾਉਣ ਲਈ ਲਿਖਤੀ ਰੂਪ ਵਿੱਚ ਮੰਗ ਕੀਤੀ ਗਈ ਹੈ, ਪਰ ਸੰਬੰਧਿਤ ਵਿਭਾਗ ਵੱਲੋਂ ਉਕਤ ਸੜਕ ਦੀ ਤਰਸਯੋਗ ਹਾਲਤ ਵੱਲ ਬਿਲਕੁਲ ਧਿਆਨ ਨਹੀਂ ਦਿੱਤਾ ਗਿਆ। ਆਦਿੱਤਿਆ ਉੱਪਲ ਡਿਪਟੀ ਕਮਿਸ਼ਨਰ ਨੇ ਵਫਦ ਨੂੰ ਭਰੋਸਾ ਦਿਵਾਇਆ ਸੀ ਕਿ ਜਲਦੀ ਹੀ ਉਕਤ ਸੜਕ ਦੀ ਮੁਰੰਮਤ ਦਾ ਕੰਮ ਸ਼ੁਰੂ ਕਰਾ ਦਿੱਤਾ ਜਾਵੇਗਾ, ਪਰ ਕਰੀਬ 15 ਦਿਨ ਬੀਤ ਜਾਣ ਤੱਕ ਵੀ ਸੰਬੰਧਿਤ ਵਿਭਾਗ ਵੱਲੋਂ ਮੁਰੰਮਤ ਦਾ ਕੰਮ ਸ਼ੁਰੂ ਨਹੀਂ ਕੀਤਾ ਗਿਆ।
ਆਹ ਸੜਕ ਦਾ ਤੁਸੀਂ ਹਾਲ ਦੇਖੋ, ਇਹ ਘਰੋਟੇ ਤੋਂ ਦੀਨਾਨਗਰ ਨੂੰ ਜਿਹੜੀ ਸੜਕ ਜਾਂਦੀ ਹੈ ਜੀ, ਔਰ ਜੇ ਇਸ ਸੜਕ ਨੂੰ ਕਿਹਾ ਜਾਵੇ ਕਿ ਇਸ ਸੜਕ ਦੇ ਵਿੱਚ ਟੋਏ ਨਹੀਂ, ਇਹ ਟੋਇਆਂ ਦੇ ਵਿੱਚ ਸੜਕ ਜਾਪ ਰਹੀ ਹੈ, ਕਿਉਂਕਿ ਘੱਟੋ ਘੱਟ 40-50 ਪਿੰਡਾਂ ਦੇ ਜੋ ਪਹੁੰਚ ਮਾਰਗ ਹੈ, ਉਹਦੇ ਲਈ ਇਹੀ ਮੁੱਖ ਸੜਕ ਹੈ। ਔਰ ਜਿਨ੍ਹਾਂ ਲੋਕਾਂ ਨੇ ਘਰੋਟੇ ਤੋਂ ਦੀਨਾਨਗਰ ਸ਼ਹਿਰ ਵਿੱਚ ਕਿਸੇ ਵੀ ਤਰ੍ਹਾਂ ਦੇ ਕੰਮ ਲਈ ਜਾਣਾ ਹੈ, ਉਹ ਇਹੀ ਰਸਤਾ ਹੈ। ਔਰ ਇੱਥੋਂ ਹੀ ਜਿਹੜੇ ਸਕੂਲਾਂ ਦੇ ਬੱਚੇ, ਉਹ ਜਿਹੜੀਆਂ ਸਕੂਲ ਵੈਨਾਂ ਤੇ ਜਾਂਦੇ ਨੇ, ਕਿਸੇ ਨੂੰ ਕੋਈ ਪੇਸ਼ੈਂਟ ਹੈ, ਇੱਥੋਂ ਲੰਘ ਕੇ ਜਾਣਾ ਪੈਂਦਾ ਹੈ। ਔਰ ਇਹ ਸੜਕ ਦੀ ਹਾਲਤ ਤੁਸੀਂ ਦੇਖੋ ਵੀ ਇੱਥੋਂ ਜੇ ਕੋਈ ਪਰੇਸ਼ਾਨ ਬੰਦਾ, ਕੋਈ ਪੇਸ਼ੈਂਟ ਬੰਦਾ ਕੋਈ ਘਰੋਟੇ ਤੋਂ ਦੀਨਾਨਗਰ ਜਾਏਗਾ ਤੇ ਮੇਰੇ ਹਿਸਾਬ ਨਾਲ ਇਹਨੂੰ ਘੰਟਿਆਂ ਬੱਧੀ ਇਸ ਸੜਕ ਤੋਂ ਲੰਘਣ ਤੇ ਹੀ ਲੱਗ ਜਾਣੇ ਆ ਔਰ ਕੋਈ ਵੀ ਹਾਦਸਾ ਵਾਪਰ ਸਕਦਾ। ਔਰ ਪ੍ਰਸ਼ਾਸਨ ਜਿਹੜਾ ਉਹ ਕੁੰਭਕਰਨੀ ਜਿਹੜੀ ਨੀਂਦ ਸੁੱਤਾ ਹੋਇਆ। ਆਓ ਹੁਣ ਤੁਹਾਡੀ ਗੱਲ ਕਰਾਉਂਦੇ ਆ ਇੱਥੋਂ ਦੇ ਪਿੰਡ ਵਾਸੀਆਂ ਦੇ ਨਾਲ, ਦੇ ਜਿਹੜੇ ਲੋਕ ਰੋਜ਼ ਇਸ ਰਸਤੇ ਤੋਂ ਲੰਘ ਕੇ ਜਾਂਦੇ ਆ। ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਅਵਤਾਰ ਸਿੰਘ ਜੀ, ਮੈਂ ਸਾਬਕਾ ਮੈਂਬਰ ਪੰਚਾਇਤ ਹਾਂ ਜੀ, ਪਿੰਡ ਭੀਮਪੁਰ ਤੋਂ ਮੈਂ। ਤੇ ਮੇਰੀ ਸ਼ਾਪ ਹੈਗੀ ਦੀਨਾਨਗਰ, 8 ਕਿਲੋਮੀਟਰ ਦਾ ਮੇਰਾ ਪਿੰਡ ਹੈ ਜੀ। ਇਹ ਇੰਨੇ ਟੋਏ ਪਏ ਆ ਕਿ ਇਹ ਮੰਤਰੀ ਸਾਹਿਬ ਦੇ ਵੀ ਧਿਆਨ 'ਚ ਦਿੱਤਾ ਗਿਆ ਆ, ਆਪਣੇ ਡੀਸੀ ਸਾਹਿਬ ਦੇ ਵੀ ਧਿਆਨ 'ਚ।
ਕਿਹੜੇ ਮੰਤਰੀ ਸਾਹਿਬ ਦੇ?
ਲਾਲ ਚੰਦ ਕਟਾਰੂਚੱਕ ਜੀ, ਇਹ ਮੰਤਰੀ ਨੇ, ਕੈਬਨਿਟ ਮੰਤਰੀ ਨੇ ਸਾਡੇ, ਉਹਦੇ ਧਿਆਨ 'ਚ ਵੀ ਇਹ ਸੜਕ ਦੇ
ਉਹ ਲਾਲ ਚੰਦ ਕਟਾਰੂਚੱਕ ਜੀ, ਤੁਹਾਨੂੰ ਉਹਨਾਂ ਨੇ ਕੀ ਕਿਹਾ ਇਹਦੇ ਬਾਰੇ?
ਬਸ ਜਲਦੀ ਬਣਨ ਵਾਲੀ ਹੈ ਜੀ।
ਕਿੰਨੀ ਦੇਰ ਹੋ ਗਈ ਇਸ ਗੱਲ ਨੂੰ?
ਇਸ ਗੱਲ ਨੂੰ ਮੇਰੇ ਖਿਆਲ 3-4 ਮਹੀਨੇ ਹੋ ਗਏ ਜੀ, ਇਹ ਲਗਾਤਾਰ ਹੀ ਚੱਲਦੇ। ਵਰਖਾ ਜਦੋਂ ਅਸੀਂ ਕਹਿੰਦੇ ਵਰਖਾ ਪੈ ਜਾਣੀ ਆ, ਵਰਖਾ ਪੈ ਜਾਣੀ ਆ, ਟੋਏ ਬਹੁਤ ਵੱਡੇ ਹੋ ਜਾਣੇ ਨੇ, ਉਹਦੇ ਵਿੱਚੋਂ ਲੰਘਣਾ ਗੁਜ਼ਰਨਾ ਜਿਹੜਾ ਬੜਾ ਔਖਾ ਹੈ। ਉਹ ਰੋਜ਼ ਬੱਸ ਜਾਂਦੀ ਆ, ਬੱਸਾਂ ਦੇ ਵਿੱਚ ਬੱਚੇ ਵੀ ਓਵਰਲੋਡ ਹੋ ਕੇ ਜਾਂਦੇ ਨੇ ਔਰ ਠੱਡਿਆਂ ਦੇ ਵਿੱਚ ਜਿਹੜੀ ਹੈ ਨਾ ਬੱਸਾਂ ਟੇਢੀਆਂ ਮੇਢੀਆਂ, ਟੇਢੀਆਂ ਮੇਢੀਆਂ ਹੋ ਕੇ ਜਾਂਦੀਆਂ ਨੇ। ਹੋ ਸਕਦਾ
ਆਹ ਦੇਖੋ ਜੀ, ਆਹ ਬੱਸ ਇੱਥੋਂ ਲੰਘ ਰਹੀ ਹੈ ਔਰ ਗੱਲ ਕਰਦੇ ਹਾਂ ਆਪਾਂ ਬੱਸ ਦੇ ਡਰਾਈਵਰ ਦੇ ਨਾਲ ਜਾਂ ਕੰਡਕਟਰ ਦੇ ਨਾਲ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਤਾਂ ਕਹਿਣਾ ਚਾਹੁੰਦੇ ਵੀ ਪ੍ਰਸ਼ਾਸਨ ਹੈ ਹੀ ਨਹੀਂ। ਸੜਕ ਦਾ ਇੰਨਾ ਮਾੜਾ ਬੁਰਾ ਹਾਲ ਹੈ ਕਿ ਪੁੱਛੋ ਮਤ। ਗੱਡੀਆਂ ਦਾ ਟੈਕਸ ਮਾਫ ਕੀਤਾ ਜਾਏ ਜਾਂ ਫਿਰ ਰੋਡ ਬਣਾਇਆ ਜਾਏ, ਇੱਕ ਕੰਮ ਕਰਨ। ਪਰੇਸ਼ਾਨ ਲੋਕੀ ਸਾਰੇ ਹੀ ਹੈਗੇ ਆ, ਪਰ ਉਹਦੇ ਨਾਲੋਂ ਵੱਧ ਅਸੀਂ ਆ ਜ਼ਿਆਦਾ। ਗੱਡੀਆਂ ਦੀ ਬਹੁਤ ਜ਼ਿਆਦਾ ਰਿਪੇਅਰ ਹੈ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਕਰਨੇ ਵੀ ਸਵੇਰੇ ਕੰਮ ਲੱਗ ਜੇ ਤੇ ਛੇਤੀ ਤੋਂ ਛੇਤੀ ਤਿਆਰ ਕਰਨ ਰੂਟ, ਤੇ ਅਸੀਂ ਵੀ ਸੁੱਖ ਦਾ ਸਾਹ ਲਈਏ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਅਸੀਂ ਸਰ, ਤੁਹਾਡਾ ਪਹਿਲੇ ਤੇ ਬਹੁਤ ਬਹੁਤ ਧੰਨਵਾਦ ਤੀਸਰੀ ਅੱਖ ਚੈਨਲ ਦਾ, ਜਿਹੜੇ ਚਲੋ ਆਏ, ਸਾਡੀ ਸਾਰ ਲਈ ਤੁਸੀਂ ਥੋੜ੍ਹੀ ਜਿਹੀ ਬਹੁਤੀ। ਬਾਕੀ ਇਹ ਬੇਨਤੀ ਹੈ ਵੀ ਅਸੀਂ ਇੱਕ ਦਿਨ, 10 ਦਿਨ ਪਹਿਲੋਂ ਭਾਰਤੀ ਕਿਸਾਨ ਯੂਨੀਅਨ ਨੂੰ ਨਾਲ ਲੈ ਕੇ ਤੇ ਔਰ ਆਪਣੇ ਜਿਹੜੇ ਏਰੀਏ ਦੇ ਪਤਵੰਤੇ ਸੱਜਣ ਨੂੰ ਨਾਲ ਲੈ ਕੇ ਅਸੀਂ ਡੀਸੀ ਸਾਹਿਬ ਨੂੰ ਮਿਲੇ ਸੀਗੇ ਔਰ ਪਹਿਲੋਂ ਮੰਤਰੀ ਸਾਹਿਬ ਨੂੰ ਮਿਲੇ ਵੀ ਸਾਡਾ ਇਹ ਜਿਹੜਾ ਬਹੁਤ ਵੱਡੀ ਮੁਸ਼ਕਲ ਆ ਰਹੀ ਹੈ, ਕਿਉਂਕਿ ਬੱਚੀਆਂ ਔਰ ਬੱਚੇ ਜਿਹੜੇ ਆ ਸਕੂਲਾਂ 'ਚ ਜਾ ਰਹੇ ਆ, ਵੀ ਸਾਡੇ ਤੇ ਇੱਧਰ ਸੱਚਾਈ ਤੁਹਾਨੂੰ ਦੱਸੀ ਵੀ ਸਾਡੇ ਕੋਈ ਰਿਸ਼ਤੇਦਾਰ ਨਹੀਂ ਇੱਧਰ ਆਉਂਦਾ ਜੀ। ਮਤਲਬ ਵੀ ਐਡਾ ਮਾੜਾ ਹਾਲਾਤ ਆ ਇਸ ਏਰੀਏ ਦਾ। ਬਾਕੀ ਸਾਡੀ ਤੇ ਮੰਗ ਸਰਕਾਰ ਕੋਲ ਇਹੋ ਹੀ ਆ, ਪ੍ਰਸ਼ਾਸਨ ਕੋਲ ਇਹੋ ਹੀ ਆ ਵੀ ਜਲਦੀ ਤੋਂ ਸ਼ੁਰੂ ਕੀਤਾ ਜਾਵੇ। ਜੇ 5, 7, 10 ਦਿਨ ਦੇ ਵਿੱਚ ਵਿੱਚ ਨਹੀਂ ਹੁੰਦਾ, ਅਸੀਂ ਸੰਘਰਸ਼ ਜਿਹੜਾ ਬਹੁਤ ਵੱਡਾ ਕਰਾਂਗੇ। ਅਸੀਂ ਹਾਈਵੇ ਦੇ ਉੱਤੇ ਕਿਸਾਨ ਯੂਨੀਅਨ ਨੂੰ ਨਾਲ ਲੈ ਕੇ ਔਰ ਸਾਡੇ ਛੀਨਾ ਭਾਜੀ ਆ ਔਰ ਜਿੰਨੇ ਵੀ ਪਤਵੰਤੇ ਸੱਜਣ ਏਰੀਏ ਦੇ ਜਿੰਨੇ 40-50 ਪਿੰਡ ਨੇ, ਉਹ ਨਾਲ ਲੈ ਕੇ ਤੇ ਅਸੀਂ ਬਹੁਤ ਵੱਡਾ ਜਾਮ ਲਾਵਾਂਗੇ। ਫਿਰ ਜ਼ਿੰਮੇਵਾਰ ਜਿਹੜੀ ਆ ਉਹ ਸਰਕਾਰ ਹੋਏਗੀ।
ਮੈਂ ਤੁਹਾਡੇ ਮੀਡੀਆ ਥਰੂ ਸਰਕਾਰ ਨੂੰ ਅਪੀਲ ਕਰਦਾ, ਅਸੀਂ ਮੰਤਰੀ ਸਾਹਿਬ ਨੂੰ ਵੀ ਅਪੀਲ ਕਰਕੇ ਵੇਖ ਲਈ ਆ ਸਮੂਹ ਇਲਾਕੇ ਨੇ, ਫਿਰ ਆਪਾਂ ਡੀਸੀ ਸਾਹਿਬ ਕੋਲ ਪਹੁੰਚ ਕੀਤੀ ਆ। ਡੀਸੀ ਸਾਹਿਬ ਉਸ ਦਿਨ ਮੌਕੇ 'ਤੇ 5 ਦਿਨ, 10 ਦਿਨ ਵੀ ਤੁਹਾਡਾ ਰਿਪੇਅਰ ਚਾਲੂ ਹੋਈ ਜੀ, ਪਰ 10 ਦਿਨ ਹੋ ਗਏ ਤਾਂ ਕੋਈ ਰਿਪੇਅਰ ਨਹੀਂ ਚਾਲੂ ਕੀਤੀ। ਅਸੀਂ ਉਹਨਾਂ ਨੂੰ ਉਸ ਦਿਨ ਵੀ ਕਹਿ ਕੇ ਆਏ ਵੀ ਜੇ ਅਸੀਂ ਪੂਰਾ ਇਲਾਕਾ ਆ, ਇੰਨੇ ਪਰੇਸ਼ਾਨ ਚੱਲ ਰਹੇ, ਬੱਚਿਆਂ ਸਕੂਲ ਜਾ ਰਹੇ ਨੇ, ਬਹੁਤ ਵੱਡੇ ਖੱਡੇ ਪਏ ਨੇ, ਲੋਕੀ ਬਿਮਾਰ ਹੁੰਦੇ ਨੇ, ਰਾਤ ਬਰਾਤੇ ਆਪਾਂ ਹੌਸਪੀਟਲ ਜਾਣਾ ਹੁੰਦਾ, ਸਾਡੀ ਸੁਣਵਾਈ ਕੀਤੀ ਜਾਏ, ਪਰ ਕੋਈ ਸੁਣਵਾਈ ਨਹੀਂ ਹੋਈ। ਹੁਣ ਲਾਸਟ ਅਸੀਂ ਸਮੂਹ ਪਿੰਡ ਵਾਸੀਆਂ ਨੇ, ਆਪਾਂ ਇਲਾਕੇ ਨੇ ਇਕੱਠੇ ਹੋ ਕੇ ਇੱਕ ਹਫ਼ਤੇ ਦਾ ਟਾਈਮ ਦਿੰਦੇ ਹਾਂ ਆਪਾਂ ਸਰਕਾਰ ਨੂੰ। ਅਗਰ ਜੇ ਨਹੀਂ ਇਹ ਰਿਪੇਅਰ ਚਾਲੂ ਕਰਦੇ, ਅਸੀਂ ਹਾਈਵੇ ਜਾਮ ਕਰਾਂਗੇ। ਇਸ ਦੀ ਖੁਦ ਜ਼ਿੰਮੇਵਾਰ ਸਰਕਾਰ ਆਪ ਹੋਵੇਗੀ, ਇਹ ਡੀਸੀ ਸਾਹਿਬਾਨ ਹੋਣਗੇ, ਇਲਾਕੇ ਦੇ ਮੰਤਰੀ ਸਾਹਿਬ ਹੋਣਗੇ, ਜਿਨ੍ਹਾਂ ਨੇ ਸਾਡੀ ਕੋਈ ਸਾਰ ਨਹੀਂ ਲਈ। ਪਰ ਫਿਰ ਵੀ ਅਸੀਂ ਉਹਨਾਂ ਤੋਂ ਦੁਬਾਰਾ ਅਪੀਲ ਕਰਦੇ ਹਾਂ ਕਿ ਸਾਡੀ ਸਾਰ ਲਈ ਜਾਵੇ। ਅਗਰ ਤੁਸੀਂ ਸਾਰ ਨਹੀਂ ਲੈਂਦੇ, ਅਸੀਂ ਹਾਈਵੇ ਜਾਮ ਕਰਾਂਗੇ ਅਗਲੇ ਹਫ਼ਤੇ। ਇੱਕ ਹਫ਼ਤੇ ਦਾ ਟਾਈਮ ਦਿੰਦੇ ਸਰਕਾਰ ਨੂੰ, ਤੁਹਾਡੇ ਮੀਡੀਆ ਥਰੂ ਅਪੀਲ ਕਰਦੇ ਹਾਂ ਵੀ ਸਾਡਾ ਜਲਦੀ ਜਲਦੀ ਰੋਡ ਬਣਾਉਣ ਦੀ ਕਿਰਪਾਲਤਾ ਕੀਤੀ ਹੈ।
ਇਹ ਦੇਖੋ ਸਾਰੇ ਇਲਾਕੇ ਦਾ ਰੋਸ, ਔਰ ਇਹਨਾਂ ਨੇ ਅੱਜ ਅਲਟੀਮੇਟਮ ਦੇ ਦਿੱਤਾ ਕਿ ਜੇ ਇੱਕ ਹਫ਼ਤੇ ਤੱਕ ਇਹ ਸੜਕ ਦੀ ਮੁਰੰਮਤ ਨਾ ਕੀਤੀ ਗਈ ਤਾਂ ਹਾਈਵੇ ਦੇ ਉੱਪਰ ਜਿਹੜਾ ਘੱਟੋ ਘੱਟ 30-40 ਪਿੰਡਾਂ ਦੇ ਲੋਕ ਜਿਹੜੇ ਆ ਉਹ ਉੱਥੇ ਧਰਨਾ ਦੇਣਗੇ। ਗੁਰਮਿੰਦਰ ਸਿੰਘ ਚਾਵਲਾ, ਤੀਸਰੀ ਅੱਖ।